ਤੁਹਾਨੂੰ ਪਤਾ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਭਗਤਾਂ ਦੀ ਬਾਣੀ ਦਰਜ ਹੈ? ਕਿੰਨਿਆਂ ਦੀ ਦਰਜ ਹੈ? 15 ਭਗਤਾਂ ਦੀ। ਇਹ ਮੈਂ ਤਾਂ ਕਹਿਣ ਲੱਗਿਆ ਕਿਉਂਕਿ ਆਪਾਂ ਇੱਕ ਬਾਬੇ ਫਰੀਦ ਸਾਹਿਬ ਦਾ ਸ਼ਲੋਕ ਵਿਚਾਰਨਾ ਹੈ। ਚਲੋ ਇੱਕ ਵਾਰੀ ਧਿਆਨ ਚ ਕਰ ਹੀ ਲਵੋ। ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ 1430 ਅੰਗ ਨੇ। ਬੋਲ ਕੇ ਦੱਸੋ ਕਿੰਨੇ ਨੇ? 1430 ਅੰਗ ਨੇ। ਆਪਾਂ ਸਤਕਾਰ ਨਾਲ ਅੰਗ ਸ਼ਬਦ ਵਰਤਨੇ ਆ, ਪੰਨਾ ਸ਼ਬਦ ਨਹੀਂ ਵਰਤਦੇ। ਗੁਰੂ ਗ੍ਰੰਥ ਸਾਹਿਬ ਵਿੱਚ 31 ਰਾਗ ਦਰਜ ਨੇ। ਕਿੰਨੇ ਰਾਗ? ਆਵਾਜ਼ ਬਹੁਤ ਘੱਟ, ਇੰਨਾ ਇਕੱਠ ਹੈ, ਆਵਾਜ਼ ਇੰਨੀ ਘੱਟ ਹੈ। ਫਿਰ ਬੋਲੋ, ਕਿੰਨੇ ਰਾਗ ਦਰਜ ਨੇ? 31 ਰਾਗ ਦਰਜ ਨੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ ਕਿੰਨੇ ਗੁਰੂਆਂ ਦੀ ਬਾਣੀ ਦਰਜ ਹੈ? 6 ਗੁਰੂਆਂ ਦੀ ਬਾਣੀ। ਧਿਆਨ ਚ ਕਰ ਲਿਓ, 6 ਗੁਰੂ ਕਿਹੜੇ ਨੇ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਗੁਰੂ ਅੰਗਦ ਸਾਹਿਬ ਜੀ, ਗੁਰੂ ਅਮਰਦਾਸ ਸੱਚੇ ਪਾਤਸ਼ਾਹ, ਧੰਨ ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ। ਪਹਿਲੀ ਪਾਤਸ਼ਾਹੀ ਤੋਂ ਲੈ ਕੇ ਪੰਜਵੀਂ ਤੱਕ ਲਗਾਤਾਰ ਨੇ, ਔਰ ਉਸ ਤੋਂ ਬਾਅਦ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਹੈ। 6 ਗੁਰੂਆਂ ਦੀ ਬਾਣੀ ਦਰਜ ਹੈ। ਹੁਣ ਗੁਰੂ ਗ੍ਰੰਥ ਸਾਹਿਬ ਵਿੱਚ 15 ਭਗਤਾਂ ਦੀ ਬਾਣੀ ਦਰਜ ਹੈ। 15 ਭਗਤਾਂ ਤੋਂ ਇਲਾਵਾ ਕਿੰਨੇ ਭੱਟਾਂ ਦੀ ਬਾਣੀ ਦਰਜ ਹੈ? ਭੱਟ ਕਿੰਨੇ ਨੇ? 11। ਭਗਤਾਂ ਦੇ ਨਾਮ ਤੁਸੀਂ ਪੜ੍ਹਦੇ ਸੁਣਦੇ ਹੋ, ਭਗਤ ਕਬੀਰ ਸਾਹਿਬ ਨੇ, ਭਗਤ ਨਾਮਦੇਵ ਜੀ ਨੇ, ਸਦਨਾ ਜੀ, ਸੈਣ ਜੀ, ਭਗਤ ਧੰਨਾ ਜੀ, ਭਗਤ ਪੀਪਾ ਜੀ, ਭਗਤ ਰਵਿਦਾਸ ਸਾਹਿਬ ਜੀ। ਇਵੇਂ ਕਰਕੇ 15 ਭਗਤ ਨੇ, 11 ਭੱਟ ਨੇ। ਭੱਟਾਂ ਦੇ ਜਿਹੜੇ ਨਾਮ ਨੇ ਥੋੜੇ ਇਸ ਤਰ੍ਹਾਂ ਨੇ: ਭੱਟ ਜਲ ਜੀ, ਭੱਟ ਨਲ ਜੀ, ਭੱਟ ਕੱਲ ਸਹਾਰ ਜੀ, ਭੱਟ ਮਥੁਰਾ ਜੀ, ਭੱਟ ਗੇਂਦ ਜੀ, ਭੱਟ ਹਰਵੰਸ਼ ਜੀ। ਇਵੇਂ ਕਰਕੇ ਇਹ ਭੱਟਾਂ ਦੇ ਨਾਮ ਨੇ। 11 ਭੱਟ ਨੇ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਅੰਦਰ। ਇਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ 4 ਗੁਰਸਿੱਖ ਨੇ। ਉਹ ਵੱਖਰੀ ਗੱਲ ਹੈ, ਕੋਈ 3 ਮੰਨਦਾ, ਮੈਂ ਇਹ ਗੱਲ ਖੋਲ ਕੇ ਕਹਿਣੀ ਚਾਹੁੰਦਾ। ਇੱਕ ਤੇ ਬਾਬਾ ਸੱਤਾ ਜੀ, ਦੂਜੇ ਬਾਬਾ ਬਲਵੰਡ ਜੀ, ਦੋਨੋਂ ਸਕੇ ਭਰਾ ਨੇ। ਉਹਨਾਂ ਦੀ ਅੰਮ੍ਰਿਤ ਵਾਰ ਹੈ ਇੱਕ ਰਾਮਕਲੀ ਕੀ ਵਾਰ। ਇੱਕ ਤੀਜੇ ਨੇ ਉਹ ਬਾਬਾ ਸੁੰਦਰ ਜੀ, ਜਿਨ੍ਹਾਂ ਦੀ ਗੁਰਬਾਣੀ ਹੈ ਰਾਮਕਲੀ ਸੱਦ। ਇਹ ਬਾਬਾ ਸੁੰਦਰ ਜੀ ਦੀ ਉਚਾਰਨ ਕੀਤੀ ਹੈ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਪੜਪੋਤਰੇ ਨੇ। ਔਰ ਇੱਕ ਚੌਥੇ ਜਿਹੜੇ ਅੰਮ੍ਰਿਤ ਬਾਣੀ ਹੈ, ਉਹ ਕੁਝ ਵਿਦਵਾਨ ਆਖਦੇ ਹੈ ਵੀ ਇਹ ਨਾਮ ਹੀ ਦਰਜ ਹੈ, ਕੁਝ ਵਿਦਵਾਨ ਆਖਦੇ ਹੈ ਵੀ ਇਹ ਉਹਨਾਂ ਦੀ ਬਾਣੀ ਹੈ ਬਾਬਾ ਮਰਦਾਨਾ ਸਾਹਿਬ ਜੀ ਦੀ।
ਚਾਰ ਗੁਰਸਿੱਖਾਂ ਦੀ ਬਾਣੀ ਦਰਜ ਹੈ। ਇੰਨੀ ਤੇ ਸਾਨੂੰ ਗਿਆਤ ਚਾਹੀਦੀ ਹੈ।